ਤੁਹਾਡਾ
ਮੇਰਾ ਸੰਜੇ ਹੈ ਜੀ ਨਾਮ।
ਕੀ ਗੱਲ ਹੋਈ ਹੈ?
ਗੱਲ ਕੁਛ ਨਹੀਂ ਹੋਈ ਵੀਰ ਜੀ, ਰਾਤ ਜਿਹੜੀ ਥੋੜ੍ਹੀ ਜਿਹੀ ਲੇਡੀਜ਼ ਦੇ ਨਾਲ ਗੱਲ ਹੋਈ ਸੀ ਵੀ ਉਹਦਾ ਨਾਲ ਬੱਚਾ ਇੱਕ ਐਕਟਿਵਾ ਚਲਾ ਰਿਹਾ ਸੀ ਤੇ ਮੇਰਾ ਮੁੰਡਾ ਹੈ ਈ ਰਿਕਸ਼ਾ ਚਲਾਉਂਦਾ ਹੈ, ਤੇ ਉਹਨਾਂ ਦੇ ਵਿੱਚ ਜਾ ਕੇ ਉਸ ਮੁੰਡੇ ਨੇ ਠੋਕਤੀ ਜੀ, ਤੇ ਉਹ ਆਪਣੀ ਮਾਂ ਨੂੰ ਦੱਸਣ ਲੱਗਿਆ ਵੀ ਮੇਰਾ ਉੱਥੇ ਐਕਸੀਡੈਂਟ ਹੋ ਗਿਆ, ਪਰ ਗਲਤੀ ਮੇਰੇ ਮੁੰਡੇ ਦੀ ਨਹੀਂ ਸੀ, ਸਾਰੇ ਲੋਕ ਉੱਥੇ ਗਵਾਹ ਸੀ। ਤੇ ਉਸ ਤੋਂ ਬਾਅਦ ਉਹਦੀ ਮਾਂ ਆਈ ਹੈ ਤੇ ਮੇਰੇ ਮੁੰਡੇ ਨੂੰ ਉਲਟ ਸੁਲਟ ਬੋਲਣ ਲੱਗੀ, ਗਾਲਾਂ ਗੂਲਾਂ ਕੱਢਣ ਵੀ ਮੈਂ ਤੇਰੇ ਏਸੀ ਤੇਸੀ ਕਰਾ ਦਾਂਗੀ, ਮੈਂ ਤੈਨੂੰ ਚੁਕਾ ਦਾਂਗੀ, ਜਿਹਨੂੰ ਬੁਲਾਣਾ ਬੁਲਾ ਲਓ, ਜਿਹੜੇ ਜਿੱਥੇ ਜਾਣਾ ਚ- ਚਲੇ ਜਾਓ ਕਰਕੇ। ਉਸ ਤੋਂ ਬਾਅਦ ਜੀ ਅੱਜ ਸਾਢੇ ਦਸ ਵਜੇ ਮੇਰੇ ਮੁੰਡੇ ਨੂੰ ਨਵੇਂ ਬੱਸ ਅੱਡੇ ਤੋਂ ਚੱਕਿਆ ਗਿਆ ਜੀ ਦਸ ਮੁੰਡਿਆਂ ਨੇ ਜੀ ਉੱਥੇ, ਠੀਕ ਹੈ। ਉਸ ਤੋਂ ਬਾਅਦ ਜੀ ਉਹਦੀ ਮਾਰ ਕੁੱਟ, ਸਾਨੂੰ ਧਮਕੀਆਂ ਆਈਆਂ ਫੋਨ ਤੇ ਵੀ ਇਹਨੂੰ ਗੋਲੀ ਮਾਰ ਦਾਂਗੇ, ਇਹਨੂੰ ਇਹ ਕਰ ਦਾਂਗੇ, ਉਹਨੂੰ ਛੁਰੇ ਮਾਰ ਦਾਂਗੇ, ਜੋ ਕਰਨਾ ਤੁਸੀਂ ਕਰ ਲਓ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੇ ਉਹਦੇ?
ਕੋਈ ਪੁਰਾਣੀ ਵੀਰ ਜੀ ਕੋਈ ਰੰਜਿਸ਼ ਨਹੀਂ, ਕੋਈ ਗੱਲ ਨਹੀਂ ਸੀ ਜੀ, ਕੋਈ ਅਜੀ ਦੁਸ਼ਮਣੀ ਨਹੀਂ ਸਾਡੀ ਜੀ।
ਕੱਲ ਜਦੋਂ ਤੁਹਾਡਾ ਜੋ ਕਹਿ ਰਹੇ ਹੋ ਤੁਸੀਂ ਸਕੂਟਰ ਵੱਜਿਆ ਉਹਦੇ ਰਿਕਸ਼ੇ ਦੇ ਵਿੱਚ, ਉਹਦੇ ਵਿੱਚ ਕੋਈ ਨੁਕਸਾਨ ਹੋਇਆ ਸੀਗਾ?
ਹਾਂਜੀ, ਨੁਕਸਾਨ ਉਹਦਾ ਨਹੀਂ ਹੋਇਆ ਸੀ ਜੀ, ਬਲਕਿ ਮੇਰੇ ਮੁੰਡੇ ਦਾ ਨੁਕਸਾਨ, ਉਹਦਾ ਹੈਂਡਲ ਵਿੰਗਾ ਜਿਹਾ ਹੋ ਗਿਆ ਸੀ ਜੀ ਬਸ, ਹੋਰ ਕੋਈ ਗੱਲ ਨਹੀਂ ਹੋਈ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਤੁਹਾਡਾ ਮੁੰਡਾ ਉੱਥੋਂ ਹੈ ਨਹੀਂਗਾ, ਤੁਹਾਡੇ ਤੋਂ ਚਲਾ ਗਿਆ, ਕੌਣ ਲੈ ਗਏ ਜਾਂ ਕੋਈ ਬੰਦੇ?
ਸਾਡਾ ਇੱਕ ਹੈਗਾ ਜੀ ਇੱਧਰ ਮੁੰਡਾ ਸਾਡੀ ਕਲੋਨੀ ਦਾ, ਉਹ ਉਹਦੇ ਨਾਲ ਹੀ ਸੀ ਤੇ ਉਹ ਬੱਸ ਅੱਡੇ ਜਦ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤੇ ਉੱਥੇ ਬੱਸ ਅੱਡੇ ਉਸ ਮੁੰਡਿਆਂ ਨੇ ਘੇਰ ਲਿਆ। ਉਸ ਮੁੰਡੇ ਨੂੰ ਕਹਿੰਦਾ ਵੀ ਤੂੰ ਤਾਂ ਇੱਧਰੋਂ ਨਿਕਲ ਜਾ। ਬਾਕੀ ਉਸ ਤੋਂ ਬਾਅਦ ਜੀ ਰਾਹੁਲ ਨੂੰ ਉੱਥੇ ਕੁੱਟਿਆ, ਪਬਲਿਕ ਵੀ ਉੱਥੇ ਗਵਾਹ ਸੀ, ਔਰ ਵੀ ਰਿਸ਼- ਰਿਸ਼ਕੇ ਵਾਲੇ ਉਹ ਵੀ ਕਹਿ ਰਹੇ ਸੀ, ਬਹੁਤ ਕੁੱਟਿਆ। ਉਸ ਤੋਂ ਬਾਅਦ ਜੀ ਉਹ ਉਹਨੂੰ ਲੈ ਕੇ ਚਲੇ ਗਏ।
ਕਾਹਦੇ 'ਚ ਲੈ ਕੇ ਗਏ ਨੇ, ਕਿੱਥੇ ਲੈ ਗਏ?
ਇਹ ਨਹੀਂ ਜੀ ਪਤਾ, ਉਹ ਮੁੰਡਾ ਕਹਿੰਦਾ ਵੀ ਪਹਿਲਾਂ ਤਾਂ ਇਕੱਠੇ ਦੇ ਅੱਠ ਦਸ ਬੰਦੇ ਇਕੱਠੇ ਹੋ ਗਏ ਸੀ, ਕਹਿੰਦੇ ਉਸ ਤੋਂ ਬਾਅਦ ਮੈਨੂੰ ਪਜਾਤਾ ਵੀ ਤੂੰ ਨਿਕਲ ਜਾ, ਕਹਿੰਦਾ ਇੱਧਰੋਂ ਤੈਨੂੰ ਵੀ ਪੈਣਗੇ।
ਤੁਹਾਨੂੰ ਕਿਹਨੇ ਫੋਨ ਆਇਆ ਸੀ? ਤੁਹਾਨੂੰ ਕਿਹਨੇ ਫੋਨ ਕੀਤਾ?
ਸਾਨੂੰ ਜੀ ਇੱਥੇ ਮਹੱਲੇ ਦੇ ਵਿੱਚ ਹੈਗੇ ਰਿਸ਼ਕੇ ਚਲਾਉਂਦੇ ਨੇ ਮੁੰਡੇ ਆਪਣੇ ਮਿੱਤਰ ਪਿਆਰੇ ਨੇ ਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਛੇਤੀ ਜਾ।
ਕੋਈ ਫੁਟੇਜ ਵਗੈਰਾ ਹੈਗੀ ਹੈ ਤੁਹਾਡੇ ਕੋਲ, ਫੁਟੇਜ ਵਗੈਰਾ?
ਸਾਡੇ ਕੋਲ ਕੋਈ ਨਹੀਂ ਹੈ ਜੀ, ਬਾਕੀ ਉਹਦੇ 'ਚ ਮੋਬਾਇਲ ਦੇ ਵਿੱਚ ਆਈ ਪਈ ਹੈਗੀ ਜੀ। ਮਤਲਬ ਮੇਰੇ ਮੁੰਡੇ ਦਾ ਨਾਮ ਰਾਹੁਲ ਹੈ ਜੀ ਤੇ ਉਮਰ ਬਾਈ ਸਾਲ ਦੀ ਹੈ।
ਤੁਹਾਡੇ ਮੁੰਡੇ ਦਾ ਕੀ ਨਾਮ ਹੈ ਤੇ ਕਿੰਨੀ ਉਮਰ ਹੈ? ਕੰਪਲੇਂਟ ਕੀਤੀ ਹੈ ਤੁਸੀਂ ਥਾਣੇ 'ਚ?
ਥਾਣੇ 'ਚ ਕੰਪਲੇਂਟ ਕੀਤੀ ਹੈ ਜੀ।
ਕਦੋਂ ਦੀ ਕੀਤੀ ਹੋਈ ਹੈ?
ਇੱਕ ਅੱਧੀ ਇਹ ਕੋਈ ਡੇਢ ਵਜੇ ਦੀ ਗੱਲ ਹੈ ਜੀ।
ਠੀਕ ਹੈ, ਕੀ ਕਹਿ ਰਹੇ ਆ ਹੁਣ ਥਾਣੇ ਵਾਲੇ, ਕੀ ਕਹਿ ਰਹੇ ਨੇ?
ਹੁਣ ਥਾਣੇ ਵਾਲੇ ਕਹਿ ਰਹੇ ਜੀ ਉਹਨੂੰ ਇਨਕੁਆਇਰੀ ਪੂਰੀ ਕਰ ਰਹੇ ਨੇ, ਘਰ ਵੀ ਜਾ ਕੇ ਆਏ ਨੇ ਉਹਨਾਂ ਦੇ, ਠੀਕ ਹੈ ਨਾ। ਲੋਕੇਸ਼ਨ ਵੀ ਉਹਨਾਂ ਇਹ ਕੀਤੀ, ਕਈ ਲੋਕੇਸ਼ਨ ਮਿਲ ਲੋਕੇਸ਼ਨ ਨੇੜੇ, ਬਿਲਕੁਲ ਨੇੜੇ ਰਹਿੰਦਾ ਜੀ, ਪੰਜ ਸੱਤ ਘਰ ਛੱਡ ਕੇ ਪਿਛਲੀ ਗਲੀ 'ਚ ਜੀ।
ਜਿਹੜਾ ਉਹ ਮੁੰਡਾ ਹੈਗਾ ਉਹ ਤੁਹਾਡੇ ਘਰ ਦੇ ਨੇੜੇ ਰਹਿੰਦਾ ਕਿਤੇ? ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਵੀ ਐਂ ਕਰਕੇ ਬੇਟੇ ਨਾਲ ਝਗੜਾ ਹੋਇਆ, ਕੋਈ ਗੱਲਬਾਤ ਹੋਈ ਤੁਹਾਡੀ?
ਨਾ ਜੀ, ਮੈਂ ਸਵੇਰੇ ਗਿਆ ਸੀ ਜੀ, ਜਦ ਮੈਨੂੰ ਇਹ ਗੱਲ ਪਤਾ ਲੱਗੀ ਉਹਨਾਂ ਦੀ ਵਾਈਫ ਦੇ ਨਾਲ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ ਰਾਤ, ਉਹ ਕਹਿ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਵੀ ਮੈਨੂੰ ਧਮਕੀ ਦਿੱਤੀ, ਜੋ ਕਰਨਾ ਕਰ ਲੈ, ਜਿੱਥੇ ਜਾਣਾ ਜਾ, ਕਹਿੰਦੇ ਮੈਂ ਤਾਂ ਤੇਰੇ ਮੁੰਡੇ ਦਾ ਸੀਨ ਲਵਾਉਂਗੀ ਕਹਿੰਦੇ।
ਕੀ ਅਫਸਰਾਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਫਸਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਜੀ, ਦੇਖੋ ਅੱਜ ਮੇਰੇ ਮੁੰਡੇ ਦੇ ਨਾਲ ਕੋਈ ਗੱਲ ਵੀ ਨਹੀਂ, ਕੁਛ ਵੀ ਨਹੀਂ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਤੋਂ ਕਿ ਅੱਜ ਮੇਰੇ ਮੁੰਡੇ ਦੇ ਨਾਲ ਥੋੜ੍ਹੀ ਜਿਹੀ ਗੱਲ ਪਿੱਛੇ ਕੋਈ ਗੱਲ ਵੀ ਨਹੀਂ ਸੀ, ਤਾਂ ਵੀ ਮੇਰੇ ਮੁੰਡੇ ਨੂੰ ਚੱਕ ਕੇ ਲੈ ਗਏ ਤੇ ਉਹਦੇ ਨਾਲ ਇੰਨੀ ਵਾਰਦਾਤ, ਉਹਨੂੰ ਕੁੱਟਿਆ, ਉਹਦੀ ਲੱਤ ਬਾਂਹ ਤੋੜੀ, ਧਮਕੀ ਦਿੱਤੀ, ਗੋਲੀਆਂ ਦੀ ਗੱਲ ਸਾਨੂੰ ਵੀ ਫੋਨ ਤੇ ਫੋਨ ਆ ਰਹੀ ਸੀ। ਤਾਂ ਕਹਿੰਦਾ ਕਰਨਾ ਜੋ ਕਰਨਾ ਕਰ ਲਓ, ਕਹਿੰਦਾ ਅਸ
ਹੁਣ ਕੁਝ ਪਤਾ ਲੱਗਿਆ ਤੁਹਾਡਾ ਮੁੰਡਾ ਕਿੱਧਰ ਹੈ?
ਅਜੇ ਤੇ ਕੁਛ ਪਤਾ ਨਹੀਂ ਲੱਗਿਆ ਹੈਗਾ ਜੀ, ਹੁਣ ਇਨਕੁਆਇਰੀ ਸਰਕਾਰ ਗੌਰਮੈਂਟ ਕਰ ਰਹੀ ਹੈ ਜੀ, ਬਾਕੀ ਜਿੱਦਾਂ ਵੀ ਪਤਾ ਲੱਗੇਗਾ ਜੀ ਤੁਹਾਨੂੰ ਅਸੀਂ।
ਤੁਹਾਨੂੰ ਫੋਨ ਤੇ ਕੀ ਕਹਿੰਦੇ ਸੀਗੇ, ਅਸੀਂ ਕੁੱਟ ਮਾਰ ਰਹੇ, ਕੀ ਕਹਿੰਦੇ ਸੀਗੇ ਉਹਨਾਂ ਨੂੰ ਕਾਰਨ?
ਹਾਂ ਵੀ।
ਕਿਉਂ?
ਵੀਡੀਓ ਕਾਲ ਵੀ ਆਈ ਹੈ ਜੀ।
ਕੀ ਕਹਿੰਦੇ ਸੀਗੇ ਉੱਤੇ?
ਕਹਿੰਦੇ ਵੀ ਇਹ ਦੇਖੋ, ਕਹਿੰਦਾ ਇਹਦਾ ਭਰਤਾ ਬਣਾਤਾ, ਇਹਦੇ ਹੁਣ ਛੁਰੀਆਂ ਮਾਰਾਂਗੇ ਇਹਨਾਂ ਤੇ, ਭੈਣ ਚੋ ਕਹਿੰਦਾ ਹੁਣ ਗੋਲੀ ਮਾਰਾਂਗੇ, ਨਹਿਰ ਤੇ ਸੁੱਟ ਦਾਂਗੇ, ਇਹ ਗੱਲ ਤੱਕ ਕਹੀ।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਕਮਲ ਹੈ ਜੀ।
ਕਮਲ, ਕੀ ਗੱਲ ਹੋਈ ਸੀ ਸਵੇਰੇ?
ਜੀ, ਅਸੀਂ ਇੱਧਰੋਂ ਦਸ ਵਜੇ ਦਾ ਟਾਈਮ ਸੀਗਾ ਜੀ।
ਕਿੰਨੇ ਵਜੇ ਦਾ ਸਮਾਂ ਸੀ?
ਆ ਬਸ ਉਰੇ ਤੱਕ ਗਏ ਅਸੀਂ, ਸਵਾਰੀਆਂ ਸੀਗੀਆਂ ਪਿੱਛੇ ਬੈਠੀਆਂ ਹੋਈਆਂ ਸੀਗੀਆਂ ਟੈਂਪੂ 'ਚ। ਅਸੀਂ ਨਵੇਂ ਬੱਸ ਸਟੈਂਡ ਤੱਕ ਗਏ ਹਾਂ ਜੀ। ਦਸ ਬੰਦੇ ਆਏ ਇੱਕੋ ਦਮ, ਉਹਨਾਂ ਨੇ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ। ਮੁੰਡੇ ਨੂੰ ਖਿੱਚਿਆ, ਨਾਲ ਦੀ ਨਾਲ ਕੁੱਟਣਾ ਸਟਾਰਟ ਕਰਤਾ। ਮੈਂ ਪਿੱਛੇ ਵੜਿਆ, ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੈਨੂੰ ਸਾਈਡ 'ਚ ਗੇਰਤਾ। ਉਸ ਤੋਂ ਬਾਅਦ ਉਹਨੂੰ ਸਿੱਧਾ ਲੈ ਗਏ ਜੀ, ਮਾਰਦੇ ਮਾਰਦੇ ਸਿੱਧਾ ਲੈ ਗਏ ਮੁੰਡੇ ਨੂੰ।
ਕੀ ਨਾਮ ਸੀ ਮੁੰਡੇ ਜਿਹਨੂੰ ਕੁੱਟ ਰਹੇ ਸੀ? ਜਿਹੜੇ ਕੁੱਟ ਰਹੇ ਸੀ ਉਹਨਾਂ 'ਚ ਕੋਈ ਪਹਿਚਾਣਦਾ ਹੈ ਤੁਹਾਡੇ?
ਨਹੀਂ ਜੀ ਨਹੀਂ, ਮੈਂ ਕਿਸੇ ਨੂੰ ਨਹੀਂ ਜਾਣਦਾ ਜੀ।
ਗੱਡੀ ਕਿਹੜੀ ਸੀ, ਕਿਹੜੀ ਗੱਡੀ?
ਨਹੀਂ ਜੀ, ਮੈਂ ਗੱਡੀ ਵੀ ਨਹੀਂ ਮੈਂ ਦੇਖੀ ਜੀ।
ਜਿਹੜੇ ਮੁੰਡੇ ਨੂੰ ਕੁੱਟ ਰਹੇ ਸੀ ਉਹਦਾ ਕੀ ਨਾਮ ਸੀਗਾ?
ਰਾਹੁਲ।
ਤੇ ਜਿਹੜੇ ਬੰਦੇ ਕੁੱਟ ਰਹੇ ਸੀ ਉਹਨਾਂ ਦੀ ਕਿਸੇ ਦੀ ਪਹਿਚਾਣ ਹੈ ਤੁਹਾਨੂੰ?
ਨਹੀਂ ਜੀ ਨਹੀਂ, ਮੈਨੂੰ ਪਛਾਣ ਵੀ ਨਹੀਂ ਆਈ ਕਿਸੇ ਦੀ।
ਤੁਹਾਡੇ ਨਾਲ ਹੀ ਟੈਂਪੂ ਚਲਾਉਂਦਾ ਸੀ ਇਹ? ਈ ਰਿਕਸ਼ਾ ਈ ਰਿਕਸ਼ਾ ਚਲਾਉਂਦਾ ਸੀ?
ਹਾਂਜੀ, ਮੇਰੇ ਨਾਲ ਹੀ। ਹਾਂਜੀ, ਇਹ ਰਿਕਸ਼ਾ ਜੀ।
ਕਿੱਥੇ ਲੈ ਕੇ ਗਏ ਨੇ ਤੁਹਾਡੇ ਸਾਹਮਣੇ ਆਪਾਂ ਦੇਖਿਆ ਹੋਣਾ ਕਿਹੜੀ ਸਾਈਡ?
ਉਹ ਰਾਜਪੁਰੇ ਰੋਡ ਤੇ ਲੈ ਕੇ ਗਏ ਨੇ ਜੀ। ਹਾਂਜੀ, ਉਸ ਟਾਈਮ ਹੈਗਾ ਸੀਗਾ ਇਕੱਠ, ਕਾਫੀ ਇਕੱਠ ਸੀਗਾ ਜੀ।
ਕਿੰਨਾ ਕੁ ਇਕੱਠ ਸੀਗਾ ਉਸ ਟਾਈਮ ਮੌਜੂਦ? ਠੀਕ।
ਹਾਂਜੀ।
ਤੇ ਫਿਰ ਤੁਸੀਂ ਕੰਪਲੇਂਟ ਕੀਤੀ ਜਾਂ ਥਾਣੇ ਘਰੇ ਦੱਸਿਆ ਉਹਨਾਂ ਦੇ ਇਸ ਤੋਂ ਬਾਅਦ?
ਹਾਂਜੀ ਹਾਂਜੀ, ਮੈਂ ਭੱਜਿਆ ਆਇਆ ਜੀ ਘਰੇ, ਮੈਂ ਘਰੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਜੀ।
ਮੈਨੂੰ ਦੱਸਿਆ ਜੀ।
ਹਾਂਜੀ।
ਤੁਹਾਨੂੰ ਤੁਹਾਨੂੰ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਜਦੋਂ ਤੁਸੀਂ ਕਹਿ ਰਹੇ ਸਾਹਮਣੇ ਖੜਾ ਸੀਗਾ, ਤੁਹਾਨੂੰ ਕੁਝ ਕਿਹਾ ਉਹਨਾਂ ਨੇ?
ਨਹੀਂ ਨਹੀਂ, ਮੈਨੂੰ ਧੱਕਾ ਮਾਰਿਆ ਜੀ, ਮੈਨੂੰ ਕਹਿੰਦੇ ਸਾਈਡ ਹੋ ਜਾ। ਬਸ ਮੈਂ ਸਾਈਡ ਹੋ ਗਿਆ ਜੀ। ਮੈਨੂੰ ਨਾਲ ਦੇ ਗਵਾਂਢੀਆਂ ਨੇ ਕਹਿਤਾ ਸੀਗਾ, ਉੱਥੇ ਮੁੰਡੇ ਕੰਮ ਕਰਦੇ ਆ ਜੀ, ਉਹ ਕਹਿੰਦੇ ਉਹਨਾਂ ਦੇ ਘਰੇ ਜਾ, ਫਟਾਫਟ ਜਾ ਕੇ ਦੱਸ। ਮੈਂ ਉੱਧਰੋਂ ਭੱਜਿਆ ਆਇਆ ਸਿੱਧਾ ਵੀਰੇ ਲਵੇ ਆ ਕੇ ਉਹਨਾਂ ਦੇ ਪਾਪਾ ਨੂੰ ਦੱਸਿਆ ਮੈਨੇ ਵੀ ਐਵੇਂ ਐਵੇਂ ਗੱਲ ਹੋ ਗਈ ਜੀ, ਉੱਥੇ ਫੜ ਕੇ ਮੁੰਡੇ ਲੈ ਗਏ ਜੀ।
ਉਸ ਤੋਂ ਬਾਅਦ ਤੁਹਾਨੂੰ ਕੋਈ ਫੋਨ ਆਇਆ ਜਾਂ ਤੁਹਾਡੇ ਨਾਲ ਗੱਲ?
ਨਹੀਂ ਜੀ ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਮੈंने ਆ ਕੇ ਸਿੱਧਾ ਇਹਨਾਂ ਨੂੰ ਘਰੇ ਦੱਸਤਾ ਜੀ, ਉਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ।
ਪਰਿਵਾਰਕ ਮੈਂਬਰ ਥਾਣੇ ਦੇ ਬਾਹਰ ਬੈਠੇ ਨੇ, ਉਹ ਕਹਿ ਰਹੇ ਨੇ ਕਿ ਸਾਡਾ ਮੁੰਡਾ, ਤੁਹਾਡੇ ਕੋਲ ਕੀ ਮਾਮਲਾ ਹੈ?
ਸਾਡੇ ਕੋਲੋਂ ਜੀ ਇੱਕ ਤਕਰੀਬਨ ਆਲਮੋਸਟ ਚਾਰ ਵਜੇ ਦੇ ਕਰੀਬ ਇਨਫੋਰਮੇਸ਼ਨ ਆਈ ਹੈ। ਇਨਫੋਰਮੇਸ਼ਨ ਇਹ ਆਈ ਵੀ ਇਹ ਇਹ ਇਹਨਾਂ ਦਾ ਮਹੱਲਾ ਹੈਗਾ ਐਸ ਐਸ ਟੀ ਨਗਰ, ਜਿਹੜਾ ਕਿ ਪੈਂਦਾ ਸਾਡੇ ਇਸ ਥਾਣੇ 'ਚ ਪੈਂਦਾ, ਆਪਣਾ ਲਾਹੌਰੀ ਗੇਟ ਥਾਣੇ 'ਚ ਪੈਂਦਾ। ਉੱਥੋਂ ਦੇ ਇਹਨਾਂ ਦੀ ਨਾ ਇਹ ਆਪਸ 'ਚ ਨੋਨ ਹੀ ਨੇ ਤੇ ਕੱਲ੍ਹ ਕੋਈ ਆਪਸ 'ਚ ਤਕਰਾਰ ਹੋਇਆ ਦੋਵਾਂ ਦਾ। ਆਪਸ 'ਚ ਤਕਰਾਰ ਹੋ ਕੇ ਤੇ ਇੱਕ ਦੂਜੇ ਨਾਲ ਗਾਲੀ ਗਲੋਚ ਕੀਤਾ ਤੇ ਉਸ ਗਾਲੀ ਗਲੋਚ ਦੇ ਉਹਦੇ ਰਿਵੈਂਜ ਦੇ ਵਿੱਚ ਹੀ ਅੱਜ ਇਹ ਕਿਸੇ ਜਿਹੜਾ ਦੂਜਾ ਮੁੰਡਾ ਹੈਰੀ ਹੈ, ਜਿਨ੍ਹਾਂ ਦੇ ਹੈਰੀ ਤੇ ਰਾਹੁਲ ਦੀ ਆਪਸ ਦੇ ਵਿੱਚ ਤਕਰਾਰ ਹੋਈ ਸੀ ਕੱਲ੍ਹ। ਹੁਣ ਹੈਰੀ ਨੇ ਅੱਜ ਉਹਨੂੰ, ਜਿਹੜਾ ਮੁੰਡਾ ਰਾਹੁਲ ਹੈ, ਪਹਿਲਾਂ ਉਹਨੂੰ ਉਹਦੇ ਘਰ ਲੱਭਿਆ, ਉਹ ਘਰ ਨਹੀਂ ਮਿਲਿਆ। ਜਦੋਂ ਲੱਭ ਕੇ ਫਿਰ ਉਹਨੂੰ ਬ- ਨਵੇਂ ਬੱਸ ਸਟੈਂਡ ਉਹ ਆਟੋ ਚਲਾਉਂਦਾ, ਉੱਥੇ ਆ ਗਏ, ਉਹ ਮਿਲ ਗਿਆ ਉਹਨੂੰ, ਉਹ ਲੈ ਗਿਆ ਇੱਥੋਂ ਚੁੱਕ ਕੇ ਲੈ ਗਿਆ। ਨਾਲ ਪਤਾ ਨਹੀਂ ਹਜੇ ਕਿਸੇ ਨੂੰ ਨਹੀਂ ਪਤਾ ਨਾਲ ਕੌਣ ਨੇ ਕੀ, ਅਸੀਂ ਸੀਸੀਟੀਵੀ ਫੁਟੇਜ ਵੀ ਦੇਖ ਰਹੇ ਹਾਂ। ਤੇ ਉਹ ਚੁੱਕ ਕੇ ਲੈ ਗਿਆ। ਉੱਥੇ ਜਾ ਕੇ ਫਿਰ ਇੱਕ ਇਹਦੇ ਨਾਲ ਜਿਹੜਾ ਅਹ, ਸੀਗਾ ਮੁੰਡਾ ਰਾਹੁਲ ਜਿਹਨੂੰ ਚੁੱਕਿਆ, ਉਹਦੇ ਨਾਲ ਇੱਕ ਇਹਦਾ ਦੋਸਤ ਸੀ ਕਮਲ। ਉਹਨੇ ਫਿਰ ਜਾ ਕੇ ਘੰਟੇ ਕੁ ਬਾਅਦ ਰਾਹੁਲ ਦੇ ਘਰ ਦੱਸਿਆ ਵੀ ਤੁਹਾਡੇ ਮੁੰਡੇ ਨੂੰ ਇੱਦਾਂ ਇੱਦਾਂ ਹੈਰੀ ਜਾਂ ਕੋਈ ਅਨਨੋਨ ਬੰਦੇ ਚੁੱਕ ਕੇ ਲੈ ਗਏ। ਉਹ ਆਪਣੇ ਲੈਵਲ ਤੇ ਭਾਲ ਭੂਲ ਕਰਦੇ ਰਹੇ ਬਹੁਤ ਚਿਰ, ਉਦੋਂ ਉਹਨਾਂ ਨੂੰ ਕੋਈ ਲੱਭਿਆ ਲੁੱਭਿਆ ਨਹੀਂ। ਫਿਰ ਇਹ ਇਹਨਾਂ ਨੂੰ ਕੋਈ ਉਹਨਾਂ ਨੇ ਵੀ ਉਸ ਮੁੰਡੇ ਨੇ ਵੀ ਇਹ ਜਿਹੜਾ ਚੁੱਕ ਕੇ ਲੈ ਗਿਆ ਹੈਰੀ ਨੇ ਵੀਡੀਓ ਕਾਲ ਕਰਕੇ ਇਹਨਾਂ ਨੂੰ ਦਿਖਾਇਆ ਵੀ ਤੁਹਾਡਾ ਮੁੰਡਾ ਮੇਰੇ ਕੋਲ ਹੈ। ਫਿਰ ਇਹਨਾਂ ਕੋਲ ਨੰਬਰ ਆ ਗਿਆ ਉਹਦਾ। ਫਿਰ ਇਹਨਾਂ ਨੇ ਅੱਗੇ ਸਾਡੇ ਕੋਲ ਆਏ ਚਾਰ ਵਜੇ, ਸਾਨੂੰ ਨੰਬਰ ਦਿੱਤਾ, ਅਸੀਂ ਇੱਕ ਪਾਰਟੀ ਉਧਰ ਤੋਰੀ ਤੇ ਉਹਦੀ ਲੋਕੇਸ਼ਨ ਆਈ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਵੱਲੋਂ ਦੀ ਲੋਕੇਸ਼ਨ ਆਈ ਤੇ ਦੂਜੀ ਵਾਰੀ ਜੋ ਲੋਕੇਸ਼ਨ ਆਈ, ਉਹ ਅਨੰਦਪੁਰ ਸਾਹਿਬ ਤੋਂ ਅੱਗੇ ਹਿਮਾਚਲ ਦੇ ਏਰੀਏ 'ਚ ਆਈ। ਅਸੀਂ ਪਾਰਟੀ ਉਸੇ ਟਾਈਮ ਹੀ ਇੱਕ ਪਾਰਟੀ ਦਾ ਉੱਧਰ ਨੂੰ ਤੋਰਤੀ। ਹੁਣ ਫਿਰ ਸਾਨੂੰ ਇੱਥੋਂ ਉਹਦਾ ਮ- ਕਿਸੇ ਇੱਕ ਜਿਹੜਾ ਮੁੰਡਾ ਕਿ- ਜਿਹਨੂੰ ਕਿਡਨੈਪ ਕੀਤਾ ਸੀ, ਉਹਦੇ ਫਾਦਰ ਦਾ ਮੈਸੇਜ ਆਇਆ ਸਾਨੂੰ ਹੁਣ ਵੀ ਮੇਰੇ ਮੁੰਡੇ ਦਾ ਫੋਨ ਆਇਆ, ਉਹਨੂੰ ਉਹਨਾਂ ਨੇ ਕਿਸੇ ਬੱਸ ਤੇ ਚੜ੍ਹਾਤਾ ਸੀਗਾ, ਉਹ ਉੱਥੋਂ ਉੱਤਰ ਕੇ ਕਿਸੇ ਲੇਡੀ ਦੇ ਘਰ ਚਲਾ ਗਿਆ, ਉਹ ਉੱਥੇ ਹਿਮਾਚਲ 'ਚ। ਉਸ ਲੇਡੀ ਨੇ ਇੱਕ ਸੌ ਅੱਠ ਤੇ ਫੋਨ ਕਰਤਾ, ਉੱਥੇ ਜਿਹੜੀ ਐਂਬੂਲੈਂਸ ਸੀ, ਉਹ ਐਂਬੂਲੈਂਸ ਵਾਲੇ ਉਹਨੂੰ ਉੱਥੇ ਸਵਾਰ ਘਾਟ ਜਗ੍ਹਾ ਕੋਈ, ਉੱਥੇ ਉਹਨੂੰ ਹਸਪੀਟਲ ਦੇ ਵਿੱਚ ਉਹਨੇ ਦਾਖਲ ਕਰਾਤਾ। ਸਾਡੀ ਪਾਰਟੀ ਇੱਥੋਂ ਤੁਰੇ ਨੂੰ ਘੰਟਾ ਹੋ ਗਿਆ। ਉੱਥੋਂ ਜਾ ਕੇ ਫਿਰ ਜਦੋਂ ਉਹ ਮਿਲਦਾ, ਉਹ ਜਿੱਦਾਂ ਦੱਸੂਗਾ ਉਸ ਮੁਤਾਬਕ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰ
ਵੀਡੀਓ ਦੇ ਵਿੱਚ ਇੱਕ ਮਾਰਕੁੱਟ ਕੀਤੀ ਜਾ ਰਹੀ ਹੈ ਉਹਦੇ ਨਾਲ, ਉਹਨਾਂ ਵੱਲੋਂ, ਉਹਦੇ ਉੱਪਰ ਵੀ ਕਾਰਵਾਈ ਹੋਏਗੀ?
ਉਹ ਤਾਂ ਹੋਊਗੀ, ਜੋ ਕਹੂਗਾ ਉਹਦੇ ਉਹਦੇ ਮੁਤਾਬਕ ਕਾਰਵਾਈ ਹੋਊ।
ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਦਸ ਤੋਂ ਬਾਰਾਂ ਮੁੰਡਿਆਂ ਨੇ ਪਹਿਲਾਂ ਉੱਥੇ ਕੁੱਟਿਆ, ਫਿਰ ਉਹਨੂੰ ਇੱਥੋਂ ਅਗਵਾ ਕਰਕੇ ਲੈ ਗਏ।
ਬਿਲਕੁਲ ਤੁਹਾਡੀ ਗੱਲ, ਜੋ ਵੀ ਉਹ ਜਿੱਦਾਂ ਵੀ ਉਹ ਕਹਿਣਗੇ। ਹੁਣ ਮੁੰਡੇ ਨੂੰ ਆਪ- ਘਰਦਿਆਂ ਨੂੰ ਵੀ ਨਹੀਂ ਪਤਾ ਕੌਣ ਕੌਣ ਸੀ, ਅਹ ਸਾਨੂੰ ਵੀ ਨਹੀਂ ਅਜੇ ਪਤਾ ਕੌਣ ਕੌਣ ਸੀ। ਉਹਨਾਂ ਨੂੰ ਪਤਾ ਜਿਹੜਾ ਮੁੰਡਾ ਵੀ ਜਿਹਨੂੰ ਲੈ ਗਿਆ, ਉਹਨੇ ਹੋਰ ਆਪਾਂ ਨੂੰ ਅੱਧੇ ਪੌਣੇ ਘੰਟੇ ਨੂੰ ਮਿਲ ਜਾਣਾ, ਉਹਦੇ ਅਹ ਆ ਜਾਣਾ ਉਹਨੇ। ਫਿਰ ਜਿੱਦਾਂ ਉਹ ਕਹੂਗਾ, ਜਿਸ ਮੁਤਾਬਕ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿਆਂਗੇ।
ਪੁਲਿਸ ਪੁਲਿਸ ਪਾਰਟੀ ਉੱਥੇ ਪਹੁੰਚ ਗਈ ਹੈ ਕਿ ਲੜਕਾ ਮਿਲ ਗਿਆ ਉਹਨਾਂ ਨੂੰ?
ਨਹੀਂ ਨਹੀਂ, ਹਜੇ ਪਹੁੰਚੀ ਨਹੀਂ, ਤਾਂ ਹੁਣ ਘੰਟਾ ਹੋਇਆ ਗਏ ਨੂੰ ਹੋਇਆ, ਪਹੁੰਚ ਜੂਗੀ ਘੰਟੇ ਤੱਕ, ਦੋ- ਡੇਢ ਦੋ ਦੋ ਘੰਟੇ ਦਾ ਸਫ਼ਰ ਹੈ।
ਕੁਝ ਜਾਣਕਾਰੀ ਵੀ ਸਰ, ਪਤਾ ਹੈ ਕਿ ਮੁੰਡੇ ਦੀ ਕੰਡੀਸ਼ਨ ਠੀਕ ਹੈ?
ਮੁੰਡੇ ਦੀ ਕੰਡੀਸ਼ਨ ਠੀਕ ਹੈ।
ਸਰ, ਕਿਡਨੈਪਿੰਗ ਦਾ ਮਾਮਲਾ ਹੈ, ਕਿਡਨੈਪਿੰਗ ਦਾ ਵੀ ਮਾਮਲਾ ਜਿਹੜਾ ਪਰਚਾ ਦਰਜ ਹੋਏਗਾ ਉਹਨਾਂ ਦਾ?
ਸਰ, ਇੱਕ ਵਾਰੀ ਜਦੋਂ ਉਹ ਆ ਗਿਆ, ਉਹ ਜਿੱਦਾਂ ਬਿਆਨ ਜੋ ਬਿਆਨ ਲਿਖਾਊਗਾ ਉਸ ਮੁਤਾਬਕ ਪਰਚਾ ਦੇ ਦੇ।
ਸਰ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਕਿ ਇਹ ਅਮਨ ਕਾਨੂੰਨ ਜਿਹੜਾ ਹੈਗਾ, ਵਿਵਸਥਾ ਉਹ ਖਰਾਬ ਹੁੰਦੀ ਜਾ ਰਹੀ ਹੈ, ਸ਼ਰੇਆਮ ਹੀ ਲੈ ਕੇ ਜਾ ਰਹੇ?
ਸਰ ਅਮਨ ਉਹ ਸਰ, ਅਮਨ ਕਾਨੂੰਨ ਦੀ ਗੱਲ ਤਾਂ ਇਹ ਹੈ, ਅਮਨ ਕਾਨੂੰਨ ਦਾ ਹੋਰ ਹੈ, ਇਹ ਤਾਂ ਇਹਨਾਂ ਦੀ ਆਪਸ 'ਚ ਲੜਾਈ ਹੈ। ਹੁਣ ਪਤਾ ਨਹੀਂ ਕਿਹੜੀ ਗੱਲੋਂ ਲੜਾਈ ਹੋਣੀ, ਕੀ ਗੱਲ ਹੋਣੀ ਹੈ। ਹੁਣ ਕਦੇ ਮੈਂ ਉਹ ਕਿਸੇ ਦੇ ਚਪੇੜ ਮਾਰਦਾ, ਕੋਈ ਮੇਰੇ ਚਪੇੜ ਮਾਰਦੇ, ਉਹਦੇ 'ਚ ਕੀ ਹੁਣ ਬ- ਅਮਨ ਕਾਨੂੰਨ ਦਾ ਤਾਂ ਦੀ ਗੱਲ।